ਜੀ ਕਲਰਕ ਦੀ।
ਕਲਰਕ ਦੀ। ਤੇ ਕਿਵੇਂ ਜੇ ਲੱਗਦਾ ਵੀ ਹੋ ਜਾਊ ਕਲਰਕ ਭਰਤੀ?
ਹਾਂਜੀ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਟੀਚਰ ਸਟਾਫ ਸਾਰੇ ਸਪੋਰਟਿਵ ਨੇ ਜੀ ਜੋ ਵੀ ਨਹੀਂ ਸਮਝ ਆਉਂਦਾ ਉਹ ਸਾਰੇ ਡਾਊਟ ਕਲੀਅਰ ਕਰਦੇ ਨੇ ਜੀ।
11ਵੀਂ 12ਵੀਂ 10ਵੀਂ ਤੋਂ ਬਾਅਦ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰੀਏ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਹਾਂਜੀ, ਮੇਨ ਗੱਲ ਇਹ ਹੈ ਕਿ ਦਸਵੀਂ ਤੋਂ ਬਾਰ੍ਹਵੀਂ ਤੋਂ ਬਾਅਦ ਜਿਹੜੇ ਬੱਚਿਆਂ ਦਾ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਉਹਨਾਂ ਦੇ ਇੰਟਰਸਟ ਆ ਉਹੀ ਸਬਜੈਕਟ ਉਹਨਾਂ ਨੂੰ ਦਿਵਾਉਣਾ ਚਾਹੀਦਾ।
ਬਾਈ ਪਹਿਲਾਂ ਪੰਜਾਬ 'ਚ ਥਾਂ ਥਾਂ ਆਈਲੈਟ ਸੈਂਟਰ ਖੁੱਲੇ ਹੋਏ ਸੀ, ਪੰਜਾਬ ਦਾ ਜਿੰਨਾ ਵੀ ਯੂਥ ਸੀ ਬਾਹਰ ਜਾ ਰਿਹਾ ਸੀ, ਪਰ ਅੱਜ ਖੁਸ਼ੀ ਦੀ ਗੱਲ ਆ ਬਰਨਾਲਾ ਸ਼ਹਿਰ 'ਚ ਆਇਆ। ਭੈਣੇ, ਕਾਹਦੀ ਤਿਆਰੀ ਕਰ ਰਹੇ ਹੋਗੇ?
ਪੰਜਾਬ ਪੁਲਿਸ ਕਾਂਸਟੇਬਲ।
ਪੰਜਾਬ ਪੁਲਿਸ 'ਚ ਮਾਣਾ ਪੂਰਾ ਵੀ ਪੰਜਾਬ ਪੁਲਿਸ 'ਚ ਰਹਿ ਜਾਓਗੇ?
ਹਾਂਜੀ ਹਾਂਜੀ।
ਇੱਥੇ ਕਾਹਦੀ ਤਿਆਰੀ ਚੱਲ ਰਹੀ ਹੈ? ਪੇਪਰ ਦੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਤਿਆਰੀ ਕਰਦੇ ਨੂੰ?
ਸਰ ਮਹੀਨਾ ਹੋਇਆ।
ਕਿੰਨਾ ਕੁ ਸਮਝ ਲੱਗ ਗਿਆ?
ਜੀ ਆਈ ਜਾਂਦਾ ਜੀ ਨਾਲ ਨਾਲ ਕਰਾਈ ਜਾਂਦਾ ਸਿਲੇਬਸ।
ਵਧੀਆ ਕਰਵਾਉਂਦੇ ਆਪਣੇ ਤੇ ਆਪਣੇ ਤੁਸੀਂ ਕਾਹਦੀ ਤਿਆਰੀ ਕਰ ਰਹੇ ਹੋਗੇ?
ਹਾਂਜੀ ਸਰ।
ਜੀ ਕਲਰਕ ਦੀ।
ਕਲਰਕ ਦੀ। ਤੇ ਕਿਵੇਂ ਜੇ ਲੱਗਦਾ ਵੀ ਹੋ ਜਾਊ ਕਲਰਕ ਭਰਤੀ?
ਹਾਂਜੀ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਟੀਚਰ ਸਟਾਫ ਸਾਰੇ ਸਪੋਰਟਿਵ ਨੇ ਜੀ ਜੋ ਵੀ ਨਹੀਂ ਸਮਝ ਆਉਂਦਾ ਉਹ ਸਾਰੇ ਡਾਊਟ ਕਲੀਅਰ ਕਰਦੇ ਨੇ ਜੀ।
ਕੋਈ ਰੁੱਖਾ ਰੱਖਾ ਤਾਂ ਨਹੀਂ ਬੋਲਦੇ ਦੁਬਾਰਾ ਦੁਬਾਰਾ ਸਵਾਲ ਕੋਈ ਪੁੱਛੋਗੇ ਤੇ ਤੁਸੀਂ ਭੈਣੇ ਕਾਹਦੀ ਤਿਆਰੀ ਕਰ ਰਹੇ ਹੋ?
ਨੋ ਨੋ ਨਹੀਂ ਨਹੀਂ ਜੀ।
ਮੈਂ ਗ੍ਰੈਜੂਏਸ਼ਨ ਕਰ ਰਹੀ ਆਂਗੀ ਬੀ ਏ ਦੀ ਇੱਥੇ ਸਾਰੇ ਸਬਜੈਕਟਸ ਪੜ੍ਹਦੀ ਹਾਂ ਅਤੇ ਬਹੁਤ ਵਧੀਆ ਪੜ੍ਹਾਏ ਜਾਂਦੇ ਆ। ਮੈਂ ਪਿਛਲੇ ਸੈਮ ਵੀ ਇੱਥੋਂ ਹੀ ਪੜ੍ਹੀ ਸੀਗੀ।
ਅੱਛਾ ਸਾਰੇ ਸਬਜੈਕਟਾਂ ਦੀ ਟਿਊਸ਼ਨ ਵਗੈਰਾ ਵੀ ਲੱਗਦੀ ਹੈ ਇੱਥੇ ਤੇ ਬਾਈ ਜੀ ਤੁਸੀਂ ਕਰਵਾਉਣੇ ਹੋ ਨਾ ਜੀ
ਹਾਂਜੀ।
ਹਾਂਜੀ।
ਕਾਹਦੀ ਕਾਹਦੀ ਟਿਊਸ਼ਨ ਲੱਗਦੀ ਹੈ ਆਪਣੇ ਇੱਥੇ ਜੀ
ਇੱਥੇ ਆਪਣੇ ਸਾਰੇ ਸਬਜੈਕਟ ਹੀ ਪੜ੍ਹਾਏ ਜਾਂਦੇ ਆ ਕਲਾਸ ਸਿਕਸ ਤੋਂ ਲੈ ਕੇ ਬੀ ਏ ਤੱਕ, ਮਾਸਟਰ ਡਿਗਰੀ ਤੱਕ ਜਿੰਨੇ ਵੀ ਸਬਜੈਕਟ ਹੈ ਸਾਰੇ ਪੜ੍ਹਾਏ ਜਾਂਦੇ ਆ।
ਹਾਂਜੀ ਹਾਂਜੀ
ਅਲੱਗ-ਅਲੱਗ ਟੀਚਰ ਆਪਣੇ ਕੋਲ, ਐ ਨਹੀਂ ਹੈਗਾ ਕੋਈ ਇੱਕ ਟੀਚਰ ਪੜ੍ਹਾਉਂਦਾ, ਸਾਰੇ ਸਬਜੈਕਟਾਂ ਲਈ ਕੀ ਆਪਣੇ ਅਲੱਗ-ਅਲੱਗ ਟੀਚਰ ਰੱਖੇ ਹੋਏ ਆ।
ਜਿਵੇਂ ਕਿਸੇ ਨੇ ਲਾ ਦਾ ਵਕੀਲ ਬਣਨ ਦੀ ਜਾਂ ਕੋਈ ਜੱਜ ਬਣਨ ਦੀ ਤਿਆਰੀ ਕਰਨੀ ਹੈਗੀ
ਹਾਂਜੀ। ਆਪਣੇ ਕੋਲ ਲਾਅ ਦੀਆਂ ਕਲਾਸਿਸ ਵੀ ਲਾਈ ਜਾਂਦੇ ਆ, ਜਿਵੇਂ ਕਿ ਕੋਈ ਬਿਜ਼ਨਸ ਲਾਅ ਦਾ ਹੋ ਗਿਆ, ਲਾਅ ਦੇ ਜਿੰਨੇ ਵੀ ਸਮੈਸਟਰ ਹੈ ਸਾਰੀ ਤਿਆਰੀ ਕੀ ਹੈ ਇੱਥੇ ਕਰਾਈ ਜਾਂਦੀ ਹੈ ਜੀ।
ਤੁਸੀਂ ਭੈਣੇ ਸਪੈਸ਼ਲੀ ਮੈਥ ਪੜ੍ਹਾਉਣੇ ਹੋਗੇ?
ਹਾਂਜੀ ਸਰ।
ਮੈਥ ਲੋਕਾਂ ਨੂੰ ਬਹੁਤ ਘੱਟ ਆਉਂਦਾ ਤੇ ਜਾਣੀ ਕਿ ਸਟੂਡੈਂਟ ਇਹਦੇ ਨਾਲ ਟੁੱਟ ਵੀ ਰਿਹਾ ਕੀ ਕਾਰਨ ਹੈਗਾ
ਹਾਂਜੀ। ਇਹਦਾ ਕਾਰਨ ਇਹ ਹੈ ਕਿ ਜਾਂ ਤਾਂ ਉਹਨਾਂ ਨੂੰ ਗਾਈਡਲਾਈਨ ਨਹੀਂ ਵਧੀਆ ਮਿਲ ਰਹੀ ਜਾਂ ਇਹਦਾ ਕਾਰਨ ਹੈ ਕਿ ਬੱਚਿਆਂ ਦੀ ਲੈਕ ਆਫ ਪ੍ਰੈਕਟਿਸ ਆ। ਅਗਰ ਆਪਾਂ ਉਹਨਾਂ ਦੀ ਪ੍ਰੈਕਟਿਸ ਵਧੀਆ ਤਰੀਕੇ ਨਾਲ ਕਰਾਵਾਂਗੇ ਤਾਂ ਬਹੁਤ ਵਧੀਆ ਤਰੀਕੇ ਨਾਲ ਅਪ ਜਾ ਸਕਦੇ ਆ।
ਤੇ ਕੀ ਟਾਈਮ ਆ ਭੈਣੇ ਕਲਾਸ ਲਾਉਣ ਦਾ ਆਪਣਾ?
ਟਾਈਮ ਦਾ ਆਪਣਾ ਹੈਗਾ ਵੈਸੇ ਤਾਂ ਸਾਢੇ ਦਸ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਹੈ। ਬਾਕੀ ਅਕੋਰਡਿੰਗਲੀ ਸਟੂਡੈਂਟ ਆ, ਜੋ ਟਾਈਮ ਉਹਨਾਂ ਨੂੰ ਕੰਫਰਟ ਲੱਗਦਾ ਉਹ ਟਾਈਮ ਉਹਨਾਂ ਨੂੰ ਦਿੱਤਾ ਜਾਂਦਾ।
ਹਾਂਜੀ ਤੇ ਲੋਕੇਸ਼ਨ ਕੀ ਹੈ ਬਈ ਆਪਣੀ?
ਲੋਕੇਸ਼ਨ ਹੈਗੀ ਆਪਣੀ near S D college, Navchetan book depot, second floor.
ਤੇ ਆਪਣੀ ਕਾਹਦੀ ਤਿਆਰੀ ਚੱਲ ਰਹੀ ਹੈ ਆਪਣੇ?
ਸਰ ਮੈਂ ਬੀ ਏ ਕਰ ਰਹੀ ਹਾਂ।
ਅੱਛਾ ਬੀਏ ਦੇ ਸਾਰੇ ਸਬਜੈਕਟਾਂ ਦੀ ਟਿਊਸ਼ਨ ਰੱਖੀ ਹੈਗੀ
ਹਾਂਜੀ ਸਰ ਮੈਂ ਸਾਰੇ ਸਬਜੈਕਟਸ ਕਰ ਰਹੀ ਹਾਂ ਟੀਚਰਸ ਵੀ ਬਹੁਤ ਕੋਆਪਰੇਟਿਵ ਨੇ ਆਪਣੇ। ਸਰ ਸਾਰੇ ਡਾਊਟਸ ਪੂਰੇ ਕਲੀਅਰ ਕਰਦੇ ਨੇ ਕੋਈ ਵੀ ਡਾਊਟ ਹੋਵੇ ਸਰ ਚੰਗੀ ਤਰ੍ਹਾਂ ਕਲੀਅਰ ਕਰ ਦਿੰਦੇ ਨੇ।
ਅੱਛਾ। ਚਲੋ ਵਧੀਆ ਗੱਲ ਹੈ ਆਪਣੇ ਬਾਈ ਜੀ ਆਪਣੀ ਕਾਹਦੀ ਤਿਆਰੀ ਚੱਲ ਰਹੀ ਹੈ ਜੀ
ਮੈਂ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਿਹਾ ਜੀ ਇੱਥੇ।
ਕਿਵੇਂ ਜੇ ਲੱਗਦਾ ਵੀ ਹੋ ਜਾਓਗੇ ਭਰਤੀ ਪੱਕਾ
ਬਹੁਤ ਵਧੀਆ ਤਿਆਰੀ ਕਰਾਉਂਦੇ ਨੇ ਜੀ, ਹੋ ਜਾਵਾਂਗੇ ਜੀ ਭਰਤੀ। ਤਿਆਰੀ ਗਾਈਡ ਵਧੀਆ ਕਰਦੇ ਨੇ ਤਾਂ ਤਿਆਰੀ ਵਧੀਆ ਹੋ ਰਹੀ ਹੈ।
ਵਧੀਆ ਤਿਆਰੀ ਕਰਾਉਂਦੇ ਪੂਰੀ? ਆਪਾਂ ਕਾਹਦੀ ਤਿਆਰੀ ਕਰ ਰਹੇ ਹਾਂ ਜੀ
ਸਰ ਮੈਂ ਏਟਥ ਕਲਾਸ 'ਚ ਹਾਂ ਮੈਂ ਮੈਂ ਮੈਥ ਮੈਥ ਦੀ ਸਟੱਡੀ ਕਰ ਰਿਹਾ।
ਹਾਂਜੀ ਅੱਛਾ ਮੈਂ ਦੀ ਕਰਦੇ ਹੋ ਜੀ?
ਹਾਂਜੀ।
ਵਧੀਆ ਸਮਝ ਲੱਗਣ ਲੱਗੀ ਤੇ ਬਈ ਬਰਨਾਲਾ ਸ਼ਹਿਰ ਦੇ ਵਿੱਚ ਐਸਡੀ ਕਾਲਜ ਦੇ ਲਾਗੇ ਬਾਈ ਹੋਰਾਂ ਦਾ ਸੈਂਟਰ ਆ, ਕਿਸੇ ਨੇ ਵੀ ਕੋਈ ਪੜ੍ਹਾਈ ਬਾਰੇ ਜਾਣਕਾਰੀ ਲੈਣੀ ਆ, ਕੋਈ ਟਿਊਸ਼ਨ ਰੱਖਣਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਯੈਸ।
ਕੀ ਕਹਿਣਾ ਚਾਹੋਗੇ ਸਟੂਡੈਂਟਾਂ ਨੂੰ ਜੀ?
ਮੈਂ ਇਹੀ ਕਹਿਣਾ ਚਾਹੁੰਦਾ, ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਪਹਿਲਾਂ ਆਪਣੇ ਕੀ ਹੈ ਬਾਹਰ ਜਾਣ ਦਾ ਕੀ ਹੈ ਬਹੁਤ ਜ਼ਿਆਦਾ ਕਰੇਜ਼ ਹੋ ਗਿਆ ਸੀਗਾ।
ਹਾਂਜੀ ਪੰਜਾਬ ਦਾ ਜਿਹੜਾ ਯੂਥ ਆ ਉਹ ਬਾਹਰ ਜਾਈ ਜਾਂਦਾ ਆਪਣੇ ਤੇ ਜਿਹੜੇ ਜਾਣੀ ਕਿ ਅਫਸਰ ਨੇ ਵੱਡੇ ਇਹ ਮੰਨ ਲਓ A to Z ਬਾਹਰਲੀਆਂ ਸਟੇਟਾਂ ਦੇ ਨੇ ਨਾ ਫਿਰ ਆਪਾਂ ਲਾਂਭਾ ਦਿੰਦੇ ਹਾਂ ਵੀ ਪੰਜਾਬੀ ਪੜ੍ਹਦੇ ਨਹੀਂ ਜਾਂ ਕੀ ਕਰਨਾ ਹੈਗਾ
ਹਾਂਜੀ, ਉਹ ਬਾਹਰ ਜਾ ਰਿਹਾ ਸੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਅਤੇ ਇਹ ਵੀ ਅਸੀਂ ਕਈ ਵਾਰ ਸਟੂਡੈਂਟ ਸਾਡੇ ਕੋਲ ਆਉਂਦੇ, ਅਸੀਂ ਬਹੁਤ ਵਾਰ ਦੇਖਿਆ ਕਿ ਉਹਨਾਂ ਨੂੰ ਪੰਜਾਬੀ ਵੀ ਬਹੁਤ ਘੱਟ ਆਉਂਦੀ ਹੁੰਦੀ ਹੈ, ਤਾਂ ਇੱਥੇ ਪੂਰੀ ਪੰਜਾਬੀ ਦੀ ਵੀ ਕਲਾਸਿਸ ਲਾਈ ਜਾਂਦੇ।
ਹਾਂਜੀ।
ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਆਪਾਂ ਇੱਥੇ ਰਹਿ ਕੇ ਆਪਣੇ ਪੰਜਾਬ ਲਈ ਕੀ ਹੈ, ਆਪਣੇ ਦੇਸ਼ ਲਈ ਕੁਛ ਨਾ ਕੁਛ ਕਰੀਏ।
ਤੇ ਟਾਈਮ ਦੱਸ ਦਿਓ ਇੱਕ ਵਾਰ ਦੁਬਾਰਾ ਕੀ
ਟਾਈਮ ਸਾਢੇ ਦਸ ਤੋਂ ਸੱਤ ਵਜੇ ਤੱਕ, ਬਾਕੀ ਜਿੰਨੇ ਜਿਵੇਂ ਵੀ ਬੱਚੇ ਦੀ ਰਿਕੁਆਇਰਮੈਂਟ ਹੁੰਦੀ ਹੈ ਉਸ ਹਿਸਾਬ ਨਾਲ ਉਹਨਾਂ ਦਾ ਕੀ ਹੈ ਟਾਈਮ ਰੱਖਿਆ ਜਾਂਦਾ ਹੈਗਾ ਜੀ।
ਐਸਡੀ ਕਾਲਜ ਦੇ ਲਾਗੇ ਬਿਲਕੁਲ ਬਾਈ ਸੈਂਟਰ ਹੈਗਾ। ਜੇ ਕਿਸੇ ਨੇ ਵੀ ਕੋਈ ਵੀ ਟਿਊਸ਼ਨ ਰੱਖਣੀ ਆ ਤਾਂ ਭੈਣ ਉਹਨਾਂ ਦਾ ਸੰਪਰਕ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰਕੇ ਸਟੂਡੈਂਟਾਂ ਤੱਕ ਜਰੂਰ ਪਹੁੰਚਾ ਦਿਓ ਜੀ, ਤਾਂ ਕਿ ਉਹ ਵੀ ਇੱਥੇ ਟਿਊਸ਼ਨ ਰੱਖ ਕੇ ਆਪਣੀ ਜ਼ਿੰਦਗੀ ਬਣਾ ਸਕਣ। ਇੱਕ ਸਭ ਤੋਂ ਅਹਿਮ ਗੱਲ ਆ ਭੈਣੇ, 11ਵੀਂ 12ਵੀਂ 10ਵੀਂ ਤੋਂ ਬਾਅਦ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰੀਏ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਹਾਂਜੀ, ਮੇਨ ਗੱਲ ਇਹ ਹੈ ਕਿ ਦਸਵੀਂ ਤੋਂ ਬਾਰ੍ਹਵੀਂ ਤੋਂ ਬਾਅਦ ਜਿਹੜੇ ਬੱਚਿਆਂ ਦਾ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਉਹਨਾਂ ਦੇ ਇੰਟਰਸਟ ਆ ਉਹੀ ਸਬਜੈਕਟ ਉਹਨਾਂ ਨੂੰ ਦਿਵਾਉਣਾ ਚਾਹੀਦਾ, ਉਹਨਾਂ 'ਤੇ ਕੋਈ ਵੀ ਪ੍ਰੈਸ਼ਰਾਈਜ਼ ਨਹੀਂ ਹੋਣਾ ਚਾਹੀਦਾ।
ਹਾਂਜੀ।
ਤਾਂ ਜੋ ਮੇਨ ਸਟਰੀਮ ਆ, ਜਿਵੇਂ ਲਾਈਕ ਐਜ਼ ਮੈਥ ਹੋ ਗਿਆ, ਸਾਇੰਸ ਹੋ ਗਿਆ, ਆਰਟਸ ਹੋ ਗਿਆ, ਨੋਨ ਮੈਡੀਕਲ ਹੋ ਗਿਆ, ਲਾਈਨਾਂ ਸਾਰੀਆਂ ਹੀ ਵਧੀਆ ਹੁੰਦੀਆਂ ਨੇ। ਅਸੀਂ ਦੇਖਣਾ ਕਿ ਸਾਡੇ ਬੱਚੇ ਦਾ ਇੰਟਰਸਟ ਕਿਸ ਵਿੱਚ ਆ, ਤਾਂ ਉਸ ਲਈ ਤੁਸੀਂ ਆਪਣੀ ਅਕੈਡਮੀ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ। ਪੜ੍ਹਾਈ ਤਾਂ ਆਪਾਂ ਨੂੰ ਹਰ ਥਾਂ ਵਧੀਆ ਮਿਲੇਗੀ ਮਿਲੇਗੀ, ਪਰ ਸਾਡੇ ਕਰੀਅਰ ਦਾ ਪੂਰਾ ਸਵਾਲ ਹੁੰਦਾ ਕਿ ਅਸੀਂ ਕਿਹੜੀ ਲਾਈਨ ਸਿਲੈਕਟ ਕਰਨੀ ਆ।
ਜਾਣੀ ਕਿ ਧੱਕੇ ਨਾਲ ਕਿਸੇ ਬੱਚੇ ਨੂੰ ਕੋਈ ਹੋਰ ਸਬਜੈਕਟ ਨਹੀਂ ਦਵਾਉਣਾ ਚਾਹੀਦਾ।
ਨਹੀਂ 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 ਨਹੀਂ, ਧੱਕੇ ਨਾਲ ਕੋਈ ਫਾਇਦਾ ਨਹੀਂ। ਉਹ ਸਬਜੈਕਟ ਅਸੀਂ ਸਾਲ ਪੜ੍ਹਾਵਾਂਗੇ, ਦੋ ਸਾਲ ਪੜ੍ਹਾਵਾਂਗੇ, ਤਿੰਨ ਸਾਲ ਬਾਅਦ ਜਾ ਕੇ ਬੱਚੇ ਨੇ ਸਬਜੈਕਟ ਛੱਡ ਦੇਣਾ, ਅਤੇ ਇਸ ਲਈ ਸਮਾਂ ਖਰਾਬ ਕੀਤੇ ਬਿਨਾਂ ਅਸੀਂ ਪਹਿਲਾਂ ਹੀ ਆਪਣੀ ਲਾਈਨ ਕੀ ਕਰੀਏ, ਸਿਲੈਕਟ ਕਰੀਏ।
ਸੋ ਬਾਈ ਬਰਨਾਲਾ ਸ਼ਹਿਰ ਦੇ ਵਿੱਚ ਐਸਡੀ ਕਾਲਜ ਦੇ ਲਾਗੇ ਭੈਣ ਹੋਰਾਂ ਦਾ ਸੈਂਟਰ ਹੈਗਾ। ਕਿਸੇ ਨੇ ਵੀ ਕੋਈ ਵੀ ਟਿਊਸ਼ਨ ਰੱਖਣੀ ਆ ਤਾਂ ਸਕਰੀਨ ਤੇ ਭੈਣ ਹੋਰਾਂ ਦਾ ਨੰਬਰ ਚੱਲ ਰਿਹਾ, ਕਰ ਸਕਦੇ ਹੋ ਸੰਪਰਕ, ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਸਟੂਡੈਂਟਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।